ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ Aman Luna. Chandigarh district crime cell ਦੇ ਟੀਮ ਦੇ ਹੱਥ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਕਿਸ਼ਨਗੜ੍ਹ ਚੌਂਕ ਦੇ ਨੇੜੇ ਬਲੂਮਿੰਗ ਡੇ ਨਰਸਰੀ ਹੈ। ਨਰਸਰੀ ਦੇ ਅੰਦਰ ਸੱਤ ਸੌ ਪੱਚੀ afeem ਦੇ ਬੂਟੇ ਲੱਗੇ ਹੋਏ ਸੀ, ਜਿਹਦਾ ਪਰਦਾਫਾਸ਼ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਕਰ ਦਿੱਤਾ ਹੈ। ਇਹ ਨਰਸਰੀ ਕਿਸ ਦੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਸਮੀਰ ਕਾਲੀਆ ਨਾਮ ਦਾ ਇੱਕ ਸ਼ਖਸ ਹੈ, ਸੈਕਟਰ ਦਸ ਪੰਚਕੂਲਾ ਦਾ ਰਹਿਣ ਵਾਲਾ ਹੈ। ਇਹਦੀ ਉਮਰ ਪੰਜਾਹ ਸਾਲ ਦੱਸੀ ਜਾ ਰਹੀ ਹੈ। ਇਹਦਾ ਨਰਸਰੀ ਦਾ ਮਾਲਕ ਦੱਸਿਆ ਜਾ ਰਿਹਾ ਹੈ ਤੇ ਸਿੰਘਾ ਦੇਵੀ ਮੋਹਾਲੀ ਦਾ ਰਹਿਣ ਵਾਲਾ ਸੀਆ ਰਾਮ, ਜਿਹੜਾ ਕਿ ਪੰਜ ਸਾਲਾਂ ਤੋਂ ਇਸੀ ਨਰਸਰੀ 'ਚ ਕੰਮ ਕਰ ਰਿਹਾ ਸੀਗਾ। ਤੇ ਪੁਲਿਸ ਵੱਲੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਜਿਹੜੇ afeem ਦੇ ਬੂਟੇ ਸੀ, ਇਹਦੀ ਜਿਹੜਾ ਭਾਰ ਦੱਸਿਆ ਜਾ ਰਿਹਾ ਵੀਹ ਕਿਲੋ ਦੇ ਕਰੀਬ ਇਹ ਭਾਰ ਸੀਗਾ। ਇੰਸਪੈਕਟਰ ਜਸਵਿੰਦਰ ਸਿੰਘ, ਜਿਹੜੇ ਕੀ ਹੈ ਡਿਸਟ੍ਰਿਕਟ ਕ੍ਰਾਈਮ ਸੈੱਲ ਦੇ ਇੰਚਾਰਜ ਹੈ, ਇਹਨਾਂ ਦੀ ਸੁਪਰਵਿਜ਼ਨ ਵਿੱਚ ਕੱਲ੍ਹ ਪੁਲਿਸ ਰਾਤ ਰਾਤ ਨੂੰ ਪੁਲਿਸ ਨੂੰ ਇੱਕ ਸਿਨ- ਸੂਚਨਾ ਮਿਲੀ ਸੀ ਕਿ ਇੱਕ ਨਰਸਰੀ ਹੈ ਕਿਸ਼ਨਗੜ੍ਹ ਚੌਂਕ ਦੇ ਨੇੜੇ, ਬਲੂਮਿੰਗ ਡੇ ਨਰਸਰੀ ਹੈ ਤੇ ਇਹਦੇ ਪਿਛਲੇ ਪਾਸੇ ਅ, ਜਿਹੜੇ ਕੀ ਹੈ ਬਾਂਸ ਦੇ ਡੰਡੇ ਲਾ ਕੇ afeem ਦੀ ਖੇਤੀ ਕੀਤੀ ਜਾ ਰਹੀ ਹੈ, afeem ਦੇ ਬੂਟੇ ਲਾਏ ਹੋਏ। ਤੇ ਇਹ ਜਸਮਿੰਦਰ ਸਿੰਘ ਨੇ ਇੱਕ ਟੀਮ ਬਣਾਈ, ਜਿਹਦੇ ਵਿੱਚ ਏਐਸਆਈ ਰਾਹੁਲ ਨੂੰ ਸ਼ਾਮਲ ਕੀਤਾ ਗਿਆ ਤੇ ਹੋਰ ਪੁਲਿਸ ਮੁਲਾਜ਼ਮਾਂ ਨੇ ਇੱਥੇ ਰਾਤ ਨੂੰ ਰੇਡ ਕੀਤੀ ਗਈ ਤੇ ਰੇਡ ਤੋਂ ਬਾਅਦ ਪੁਲਿਸ ਨੇ ਇਹ ਸੱਤ ਸੌ ਪੱਚੀ ਬੂਟੇ ਉੱਥੋਂ ਦੀ ਬਰਾਮਦ ਕਰ ਲਏ ਗਏ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਡੀਸੀਸੀ ਦੀ ਟੀਮ ਨੇ ਉੱਥੋਂ ਦੀ ਕੁਝ ਡੋਡੇ ਵੀ ਬਰਾਮਦ ਕੀਤੇ ਗਏ ਹੈ ਤੇ ਲਗਾਤਾਰ ਪੁਲਿਸ ਦੇ ਇਹਨਾਂ ਦੋਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਪੁਲਿਸ ਨੇ ਇਹਨਾਂ ਦੋਨਾਂ ਦੇ ਖਿਲਾਫ ਐਨਡੀਪੀਐਸ ਅਠਾਰਾਂ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਦੀ ਲਗਾਤਾਰ ਇਹਨਾਂ ਕੋਲੋਂ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ Aman Luna. Chandigarh district crime cell ਦੇ ਟੀਮ ਦੇ ਹੱਥ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਕਿਸ਼ਨਗੜ੍ਹ ਚੌਂਕ ਦੇ ਨੇੜੇ ਬਲੂਮਿੰਗ ਡੇ ਨਰਸਰੀ ਹੈ। ਨਰਸਰੀ ਦੇ ਅੰਦਰ ਸੱਤ ਸੌ ਪੱਚੀ afeem ਦੇ ਬੂਟੇ ਲੱਗੇ ਹੋਏ ਸੀ, ਜਿਹਦਾ ਪਰਦਾਫਾਸ਼ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਕਰ ਦਿੱਤਾ ਹੈ। ਇਹ ਨਰਸਰੀ ਕਿਸ ਦੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਸਮੀਰ ਕਾਲੀਆ ਨਾਮ ਦਾ ਇੱਕ ਸ਼ਖਸ ਹੈ, ਸੈਕਟਰ ਦਸ ਪੰਚਕੂਲਾ ਦਾ ਰਹਿਣ ਵਾਲਾ ਹੈ। ਇਹਦੀ ਉਮਰ ਪੰਜਾਹ ਸਾਲ ਦੱਸੀ ਜਾ ਰਹੀ ਹੈ। ਇਹਦਾ ਨਰਸਰੀ ਦਾ ਮਾਲਕ ਦੱਸਿਆ ਜਾ ਰਿਹਾ ਹੈ ਤੇ ਸਿੰਘਾ ਦੇਵੀ ਮੋਹਾਲੀ ਦਾ ਰਹਿਣ ਵਾਲਾ ਸੀਆ ਰਾਮ, ਜਿਹੜਾ ਕਿ ਪੰਜ ਸਾਲਾਂ ਤੋਂ ਇਸੀ ਨਰਸਰੀ 'ਚ ਕੰਮ ਕਰ ਰਿਹਾ ਸੀਗਾ। ਤੇ ਪੁਲਿਸ ਵੱਲੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਜਿਹੜੇ afeem ਦੇ ਬੂਟੇ ਸੀ, ਇਹਦੀ ਜਿਹੜਾ ਭਾਰ ਦੱਸਿਆ ਜਾ ਰਿਹਾ ਵੀਹ ਕਿਲੋ ਦੇ ਕਰੀਬ ਇਹ ਭਾਰ ਸੀਗਾ। ਇੰਸਪੈਕਟਰ ਜਸਵਿੰਦਰ ਸਿੰਘ, ਜਿਹੜੇ ਕੀ ਹੈ ਡਿਸਟ੍ਰਿਕਟ ਕ੍ਰਾਈਮ ਸੈੱਲ ਦੇ ਇੰਚਾਰਜ ਹੈ, ਇਹਨਾਂ ਦੀ ਸੁਪਰਵਿਜ਼ਨ ਵਿੱਚ ਕੱਲ੍ਹ ਪੁਲਿਸ ਰਾਤ ਰਾਤ ਨੂੰ ਪੁਲਿਸ ਨੂੰ ਇੱਕ ਸਿਨ- ਸੂਚਨਾ ਮਿਲੀ ਸੀ ਕਿ ਇੱਕ ਨਰਸਰੀ ਹੈ ਕਿਸ਼ਨਗੜ੍ਹ ਚੌਂਕ ਦੇ ਨੇੜੇ, ਬਲੂਮਿੰਗ ਡੇ ਨਰਸਰੀ ਹੈ ਤੇ ਇਹਦੇ ਪਿਛਲੇ ਪਾਸੇ ਅ, ਜਿਹੜੇ ਕੀ ਹੈ ਬਾਂਸ ਦੇ ਡੰਡੇ ਲਾ ਕੇ afeem ਦੀ ਖੇਤੀ ਕੀਤੀ ਜਾ ਰਹੀ ਹੈ, afeem ਦੇ ਬੂਟੇ ਲਾਏ ਹੋਏ। ਤੇ ਇਹ ਜਸਮਿੰਦਰ ਸਿੰਘ ਨੇ ਇੱਕ ਟੀਮ ਬਣਾਈ, ਜਿਹਦੇ ਵਿੱਚ ਏਐਸਆਈ ਰਾਹੁਲ ਨੂੰ ਸ਼ਾਮਲ ਕੀਤਾ ਗਿਆ ਤੇ ਹੋਰ ਪੁਲਿਸ ਮੁਲਾਜ਼ਮਾਂ ਨੇ ਇੱਥੇ ਰਾਤ ਨੂੰ ਰੇਡ ਕੀਤੀ ਗਈ ਤੇ ਰੇਡ ਤੋਂ ਬਾਅਦ ਪੁਲਿਸ ਨੇ ਇਹ ਸੱਤ ਸੌ ਪੱਚੀ ਬੂਟੇ ਉੱਥੋਂ ਦੀ ਬਰਾਮਦ ਕਰ ਲਏ ਗਏ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਡੀਸੀਸੀ ਦੀ ਟੀਮ ਨੇ ਉੱਥੋਂ ਦੀ ਕੁਝ ਡੋਡੇ ਵੀ ਬਰਾਮਦ ਕੀਤੇ ਗਏ ਹੈ ਤੇ ਲਗਾਤਾਰ ਪੁਲਿਸ ਦੇ ਇਹਨਾਂ ਦੋਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਪੁਲਿਸ ਨੇ ਇਹਨਾਂ ਦੋਨਾਂ ਦੇ ਖਿਲਾਫ ਐਨਡੀਪੀਐਸ ਅਠਾਰਾਂ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਦੀ ਲਗਾਤਾਰ ਇਹਨਾਂ ਕੋਲੋਂ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਅਮਨ ਲੂਨਾ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।